ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਸ਼ਮੀਰੀ ਲਾਲ ਕੈਂਥ, ਪਿੰਡ ਤੇ ਡਾਕਖਾਨਾ ਗਰਚਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। Nawanshahr Doaba YouTube channel ਵੱਲੋਂ ਕਾਫੀ ਸਮਾਂ ਪਹਿਲਾਂ ਕਹਿ ਦਿੱਤਾ ਗਿਆ ਸੀ ਕਿ ਜਿਹੜੀ ਸਰਪੰਚ ਤੇ ਪੰਚ ਦੀ ਚੋਣ ਆ, ਉਹ ਇੱਕ ਉਹਦੇ ਨਾਲ ਭ੍ਰਿਸ਼ਟਾਚਾਰ ਵੀ ਪੈਦਾ ਹੁੰਦਾ। ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਕੱਢ ਕੇ ਦੇਖ ਲਓ ਔਰ ਦੇਖ ਵੀ ਸਕਦੇ ਹੈਗੇ ਆ। ਮੈਂ ਕਾਫੀ ਸਮੇਂ ਦੀ ਇਹ ਮੰਗ ਕਰ ਰਿਹਾ ਸੀ ਔਰ ਇਸ ਦੇ ਸੰਬੰਧ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈਗੀ ਆ, ਉਹਨਾਂ ਤੱਕ ਵੀ ਗੱਲ ਕੀਤੀ ਸੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਨੇ, ਉਹਨਾਂ ਤੱਕ ਵੀ ਇਹ ਗੱਲ ਪਹੁੰਚਾਈ ਸੀ ਕਿ ਜਿਹੜੀ ਸਰਪੰਚ ਦੀ ਚੋਣ ਹੁੰਦੀ ਆ, ਉਹਨੂੰ ਪੰਚ ਚੁਣਦੇ ਆ, ਉਹਦੇ ਨਾਲ ਜਿਹੜਾ ਆ ਕਿ ਪਿੰਡ ਦੇ ਲੋਕ ਜਿਹੜੇ ਆ, ਉਹਨਾਂ ਦਾ ਮਨਪਸੰਦ ਸਰਪੰਚ ਨਹੀਂ ਚੁਣਿਆ ਜਾਂਦਾ। ਤੁਸੀਂ ਅੱਜ ਤੋਂ ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਜਾਂ ਉਸ ਤੋਂ ਪਹਿਲਾਂ ਦੀਆਂ ਮੇਰੀਆਂ ਵੀਡੀਓ ਕੱਢ ਕੇ ਦੇਖ ਸਕਦੇ ਆ, ਇਸ ਗੱਲ ਦੀ ਡਿਮਾਂਡ ਰੱਖੀ ਸੀ। ਔਰ ਬਹੁਤ ਸਾਰੇ ਲੋਕ ਕਹਿੰਦੇ ਹੋਣੇ ਆ ਵੀ ਲੈ, ਇਹਦਾ ਬਹੁਤ ਵੱਡਾ ਕਿਤੇ ਚੈਨਲ ਆ, ਸਰਕਾਰ ਨੇ ਕਿਤੇ ਇਹਦੀ ਓ ਸੁਣਨੀ ਹੈਗੀ ਆ। ਉਹ ਸਾਡੇ ਜਿਹੜੇ ਵਿਰੋਧੀ ਬੰਦੇ ਆ, ਉਹ ਇਹ ਗੱਲਾਂ ਇਦਾਂ ਦੀਆਂ ਕਰਨਗੇ ਆਪਸ ਵਿੱਚ ਬੈਠ ਕੇ, ਲੈ ਇਹ ਬਹੁਤ ਬੜਾ ਹੈਗਾ, ਇਹਦੀ ਕਿਸੇ ਨੇ ਕਿਆ ਸੁਣਨੀ ਹੈਗੀ ਆ। ਤੇ ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਮੇਰੀਆਂ ਪੁਰਾਣੀਆਂ ਵੀਡੀਓ ਕੱਢ ਕੇ ਦੇਖੋ, ਉਸ ਤੋਂ ਬਾਅਦ ਦੇ ਵਿੱਚ ਦੇਖੋ, ਉਹਦੇ ਰਿਜ਼ਲਟ ਦੇਖੋ ਤੇ ਕੀ ਆਉਂਦੇ ਆ ਦੋ ਮਹੀਨੇ ਤਿੰਨ ਮਹੀਨੇ ਦੇ ਬਾਅਦ ਦੇ ਵਿੱਚ। ਇਹੋ ਜਿਹੇ ਮੇਰੇ ਕੋਲ ਹਜ਼ਾਰਾਂ ਹੀ ਸਬੂਤ ਪਏ ਹੈਗੇ ਆ। ਜੋ ਗੱਲ ਚੰਗੀ ਹੁੰਦੀ ਆ ਨਾ, ਜਿਹੜੀਆਂ ਵਧੀਆ ਸਰਕਾਰਾਂ ਹੁੰਦੀਆਂ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਬੀਐਸਪੀ ਹੋਵੇ, ਕੋਈ ਵੀ ਹੋਵੇ, ਉਹਨਾਂ ਦੀ ਲੀਡਰਸ਼ਿਪ ਨੂੰ ਜੇਕਰ ਕਿਸੇ ਲੱਖਾਂ ਵਿੱਚੋਂ ਇੱਕ ਬੰਦੇ ਦੀ ਗੱਲ ਵੀ ਸਹੀ ਲੱਗਦੀ ਆ ਜਾਂਦੀ ਆ, ਤਾਂ ਉੱਤੇ ਵਿਚਾਰ ਕੀਤਾ ਜਾਂਦਾ, ਜਿਹੜੇ ਵਧੀਆ ਲੀਡਰ ਹੁੰਦੇ ਆ। ਸੋ ਇਹ ਜਿਹੜੀ ਸਰਪੰਚੀ ਦੀ ਚੋਣ ਬਾਰੇ ਮੈਂ ਕਾਫੀ ਸਮੇਂ ਤੋਂ ਗੱਲ ਕਰ ਰਿਹਾ ਸੀ, ਇਹ ਤਾਂ ਮੈਂ ਗੱਲ ਉਹਨਾਂ ਲੋਕਾਂ ਲਈ ਕੀਤੀ ਆ ਮੇਰੇ, ਕਿਉਂਕਿ ਜਦੋਂ ਕੋਈ ਵੀ ਚੈਨਲ ਗਰੋ ਕਰਦਾ ਆ, ਅੱਗੇ ਵੱਧਦਾ ਆ, ਤਾਂ ਉਹਦੇ ਜਿਹੜੇ ਆ ਨਾ ਟਿੱਕਾ ਟਿੱਪਣੀ ਕਰਨ ਵਾਲੇ ਵੀ ਬਹੁਤ ਲੋਕੀ ਪੈਦਾ ਹੋ ਜਾਂਦੇ ਹੈਗੇ ਆ। ਸੋ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਮੈਂ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਆ ਕਿ ਜੋ ਅਸੀਂ ਕਾਫੀ ਸਮੇਂ ਪਹਿਲਾਂ ਆਵਾਜ਼ ਇਹ ਉਠਾਈ ਜਾ ਰਹੇ ਸੀ ਕਿ ਸਰਪੰਚ ਦੀ ਚੋਣ ਸਿੱਧੀ ਹੋਣੀ ਚਾਹੀਦੀ ਆ। ਪੰਚ ਕੀ ਕਰਦੇ, ਇੱਕ ਦੂਜੇ ਨੂੰ ਖਰੀਦ ਖਰੀਦੋ ਫਰੋਖਤ ਕਰਕੇ ਪਾਰਟੀਆਂ ਆਪਣੀ ਮਨਪਸੰਦ ਦਾ ਸਰਪੰਚ ਬਣਾ ਦਿੰਦੇ ਹੈਗੇ ਆ, ਜੋ ਪਿੰਡ ਨਾਲ ਧੋਖਾ ਹੁੰਦਾ। ਮੈਂ ਤਾਂ ਇਹ ਵੀ ਕਿਹਾ ਕਿ ਮੁੱਖ ਮੰਤਰੀ ਦੀ ਚੋਣ ਵੀ ਸਿੱਧੀ ਹੋਣੀ ਚਾਹੀਦੀ ਹੈ, ਪ੍ਰਧਾਨ ਮੰਤਰੀ ਦੀ ਚੋਣ ਵੀ ਸਿੱਧੀ ਹੋਣੀ ਚਾਹੀਦੀ ਆ। ਕਿਸੇ ਵੇਲੇ ਇਹ ਵੀ ਕੰਮ ਹੋ ਜਾਣਾ, ਤੁਸੀਂ ਦੇਖ ਲਿਓ। ਅੱਜ ਨੋਟ ਕਰ ਲਿਓ ਮੇਰੀ ਇਹ ਗੱਲ ਨੂੰ, ਆਵਾਜ਼ ਉਠਾਈ ਹੋਈ ਹੈਗੀ ਆ। ਹੁਣ ਦੇਖੋ, ਮੈਂ ਅਸੀਂ ਜਦੋਂ ਵੀ ਕੋਈ ਚੈਨਲ ਤੇ ਨਾ ਮੈਂ ਗੱਲ ਕਰਦਾ ਜਾਂ ਖਬਰ ਚਲਾਉਣਾ, ਉਸ ਤੋਂ ਪਹਿਲਾਂ ਜਿਹੜਾ ਆ ਸੰਬੰਧਿਤ ਗੌਰਮੈਂਟ ਹੁੰਦੀ ਆ, ਪੰਜਾਬ ਦੇ ਮੁੱਖ ਮੰਤਰੀ ਹੁੰਦੀ ਆ ਜਾਂ ਕੇਂਦਰ ਸਰਕਾਰ ਹੁੰਦੀ ਆ, ਉਹਨਾਂ ਦੇ ਸੀਨੀਅਰ ਲੀਡਰਸ਼ਿਪ ਨਾਲ ਪਹਿਲਾਂ ਉਹਨਾਂ ਤੱਕ ਗੱਲ ਜ਼ਰੂਰ ਕਰਦਾ, ਜ਼ੋਰ ਪਾ ਕੇ ਰੈਗੂਲਰ ਹਫ਼ਤੇ ਹਫ਼ਤੇ ਬਾਅਦ ਉਸ ਗੱਲ ਨੂੰ ਕਰਦਾ ਰਹਿੰਦਾ ਹੈਗਾ ਆ।
ਔਰ ਮੈਂ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਉਸ ਲੀਡਰਸ਼ਿਪ ਦਾ ਵੀ, ਜਿਨ੍ਹਾਂ ਤੱਕ ਮੈਂ ਗੱਲਾਂ ਕਰਦਾ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾਉਂਦੇ ਆ ਤੇ ਉਹ ਲਾਗੂ ਹੋ ਜਾਂਦੀ ਆ। ਹੁਣ ਤਿਆਰ ਹੋ ਜਾਓ ਸਰਪੰਚ। ਹੁਣ ਜਿਹੜੀ ਆ ਸਰਪੰਚ ਦੀ ਸਿੱਧੀ ਚੋਣ ਹੋਏਗੀ, ਨਾ ਕਿ ਅਸਿੱਧੀ ਚੋਣ ਹੋਏਗੀ ਕਿ ਪਹਿਲਾਂ ਪੰਚਾਂ ਦਾ ਬਹੁਮਤ ਲੈ ਕੇ ਇੱਧਰ ਉੱਧਰ ਜੋੜ ਤੋੜ ਕਰਕੇ ਕਰ ਲੈਂਦੇ ਸੀ। ਹੁਣ ਇਹ ਕੰਮ ਨਹੀਂ ਹੋਣਾ, ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਇਹ ਬਹੁਤ ਵਧੀਆ ਗੱਲ ਹੋਈ ਆ। ਹੁਣ ਦੂਜੇ ਪਾਸੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਆ ਕਿ ਹੁਣ ਤੁਹਾਡੇ ਹੱਥ ਮੌਕਾ ਆ, ਪਿੰਡ ਨੂੰ ਤੁਸੀਂ ਪੰਜ ਸਾਲ ਦੇ ਲਈ ਦੂਜੇ ਦੇ ਪਿੰਡ ਨੂੰ ਪੰਜ ਸਾਲ ਲਈ ਤੁਸੀਂ ਜਿਹੜਾ ਉਹ ਸਰਪੰਚ ਜਾਂ ਪੰਚ ਦੇ ਹੱਥ ਦੇ ਵਿੱਚ ਦੇਣਾ ਆ। ਹੁਣ ਮੈਂ ਇੱਕ ਗੱਲ ਕਰ ਦੱਸਦਾ, ਮੈਂ ਖੁਦ ਪੰਚਾਇਤਾਂ ਦੇ ਵਿੱਚ ਕਈ ਸਾਲ ਰਿਹਾ, ਸਰਪੰਚਾਂ ਨਾਲ ਕੰਮ ਕਰ ਚੁੱਕਾ, ਚੇਅਰਮੈਨ ਰਹਿ ਚੁੱਕਾ, ਬਹੁਤ ਕੁਛ ਰਹਿ ਚੁੱਕਾ, ਤੁਸੀਂ ਸਾਰੇ ਜਾਣਦੇ ਹੈਗੇ। ਔਰ ਵੋਟਾਂ ਦਾ ਮੈਂ ਤਿਆਗ ਕੀਤਾ ਹੋਇਆ ਆ ਕਿ ਕਦੀ ਇਲੈਕਸ਼ਨ ਨਹੀਂ ਲੜਨਾ ਹੈਗਾ। ਹਾਂ, ਕਈ ਵਾਰ ਸਥਿਤੀ ਐਸੀ ਜ਼ਰੂਰ ਬਣ ਸਕਦੀ ਆ ਕਿ ਜੇ ਕੋਈ ਬੰਦਾ ਕੋਈ ਜ਼ਿਆਦਾ ਹੀ ਚੱਕ ਹੋਇਆ ਹੋਵੇ ਤਾਂ ਉਹਦੇ ਖਿਲਾਫ ਲੜਨਾ ਵੀ ਪਵੇ ਤਾਂ ਲੜ ਵੀ ਸਕਦਾ ਹੈ। ਹੁਣ ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਚਾਹੁੰਦਾ ਹੈਗਾ, ਤੁਸੀਂ ਆਪਣੇ ਪਿੰਡ ਦੇ ਵਿੱਚ ਰਹਿੰਦੇ ਆ, ਤੁਹਾਨੂੰ ਪਤਾ ਬੰਦਾ ਕਿਹੜਾ ਸਹੀ ਆ, ਕਿਹੜਾ ਗਲਤ ਹੈਗਾ ਆ। ਵੋਟ ਸੋਚ ਸਮਝ ਕੇ ਪਾਇਓ, ਜਾਤੀਵਾਦ ਦੇਖ ਕੇ ਨਾ ਪਾ ਦਿਓ, ਭਾਈਬੰਦੀ ਦੇਖ ਕੇ ਨਾ ਪਾ ਦਿਓ। ਇਹ ਦੇਖ, ਚਾਹੇ ਤੁਹਾਡਾ ਦੁਸ਼ਮਣ ਵੀ ਹੋਵੇ, ਵਧੀਆ ਹੋਵੇ, ਕੰਮ ਕਰਨ ਵਾਲਾ ਹੋਵੇ, ਉਹਨੂੰ ਵੀ ਵੋਟ ਪਾ ਦਿਓ, ਕਿਉਂਕਿ ਪਿੰਡ ਅਸੀਂ ਆਪਣਾ ਨਹੀਂ ਦੇਖਣਾ, ਨਿੱਜੀ ਹਿੱਤ, ਪਿੰਡ ਨੂੰ ਦੇਖਣਾ ਕਿ ਪੰਜ ਸਾਲ ਲਈ ਤੁਸੀਂ ਕਿਹਨੂੰ ਦੇ ਰਹੇ ਹੈਗੇ। ਕਈ ਵਾਰ ਮੈਂ ਇਹੋ ਬਹੁਤ ਸਾਰੇ ਪਿੰਡਾਂ ਦੇ ਵਿੱਚ ਗਿਆ, ਮੈਂ ਖਬਰਾਂ ਵੀ ਚਲਾਈਆਂ ਕਿ ਕੁਝ ਕੁ ਲੋਕ ਸਾਰੀ ਉਮਰ ਤਾਂ ਬਾਹਰ ਰਹਿੰਦੇ ਆ ਪਿੰਡ ਤੋਂ, ਪਿੰਡ ਤੋਂ ਬਾਹਰ ਰਹਿੰਦੇ ਆ, ਸਾਰੀ ਉਮਰ ਲਾ ਦਿੰਦੇ ਆ ਤੇ ਫਿਰ ਉਹ ਪਿੰਡ ਵਿੱਚ ਆ ਜਾਂਦੇ ਆ, ਪਿੰਡ ਵਿੱਚ ਆ ਕੇ ਆਪਣੀ ਚੌਧਰ ਛਾਣਨ ਲੱਗ ਪੈਂਦੇ ਆ, ਜਦ ਕਿ ਬਹੁਤ ਸਾਲ ਉਹ ਬਾਹਰ ਹੀ ਰਹਿੰਦੇ ਆ। ਫਿਰ ਉਹ ਕੀ ਕਰਦੇ ਆ, ਜਾਤੀਵਾਦ ਦੇ ਨੂੰ ਇਕੱਠਾ ਕਰ ਲੈਂਦੇ ਆ, ਆਪਣੇ ਜਾਤਾਂ ਦੇ ਲੋਕਾਂ ਨੂੰ ਇਕੱਠਾ ਕਰ ਲੈਂਦੇ ਆ, ਆਪਣੇ ਮੁਤਾਬਕ ਜਿਹੜਾ ਉਹ ਮੁਹੱਲੇ ਨੂੰ ਜਾਂ ਪਿੰਡ ਨੂੰ ਉਹ ਢਾਲਣਾ ਸ਼ੁਰੂ ਕਰ ਦਿੰਦੇ ਆ। ਇਹ ਮੈਂ ਗੱਲ ਕਹਿ ਰਿਹਾ ਹੈਗਾ, ਇਸ ਨਿੱਜੀ ਅਟੈਕ ਕੋਈ ਸਮਝਦਾ ਸਮਝੀ ਚੱਲੇ। ਮੈਂ ਜਿਹੜੀ ਕਹਿ ਰਿਹਾ ਉਹਨੂੰ ਸਰਵੇ ਕਰਕੇ ਦੇਖ ਲਿਓ ਕਿ ਅਕਾਲੀ, ਕਾਂਗਰਸ ਜਾਂ ਹੋਰ ਪਾਰਟੀਆਂ ਦੀਆਂ ਵੋਟਾਂ ਉਸ ਤੋਂ ਉਸ ਉਸ ਵਿਅਕਤੀ ਤੋਂ ਪਹਿਲਾਂ ਵੀ ਪੈ ਰਹੀਆਂ ਹੁੰਦੀਆਂ ਆ, ਕਦੀ ਵਿਤਕਰਾ ਨਹੀਂ ਹੋਇਆ, ਨਾ ਮੁਹੱਲੇ ਵਾਸਤੇ, ਨਾ ਭਾਈਬੰਦੀ ਤੇ, ਨਾ ਕਿਸੇ ਤਰ੍ਹਾਂ ਨਾਲ, ਨਾ ਪਿੰਡ ਲੈਵਲ ਤੇ। ਇਹ ਜ਼ਰੂਰ ਧਿਆਨ ਰੱਖੋ ਕਿ ਕਿਹੜਾ ਐਸਾ ਸ਼ਖਸ ਹੈਗਾ ਕਿ ਜਿਹੜਾ ਤੁਹਾਡੇ ਮੁਹੱਲੇ ਜਾਂ ਪਿੰਡ ਵਿੱਚ ਆ ਗਿਆ, ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਵਿਤਕਰੇ ਸ਼ੁਰੂ ਹੋ ਗਏ ਆ। ਤੋ ਐਸੇ ਸ਼ਖਸ ਤੋਂ ਸੁਚੇਤ ਰਹੋ, ਕਿਉਂਕਿ ਉਹ ਤੁਹਾਡੀਆਂ ਭਾਈਆਂ ਬੰਦੀਆਂ ਨੂੰ ਖਤਮ ਕਰ ਦਿੰਦੇ ਆ, ਜਾਤੀਵਾਦ ਜਾਂ ਧਾਰਮਿਕ ਆਸਥਾ ਦਾ ਵੀ ਕਈ ਸਹਾਰਾ ਲੈ ਲੈਂਦੇ ਆ, ਉਹ ਤੁਹਾਨੂੰ ਵੰਡ ਦਿੰਦੇ ਹੈਗੇ ਆ, ਕਿਉਂਕਿ ਉਹ ਚੌਧਰ ਆਪਣੀ ਜਮਾਣਾ ਚਾਹੁੰਦੇ ਆ। ਇੱਦਾਂ ਦੇ ਬੰਦਿਆਂ ਤੋਂ ਸੁਚੇਤ ਰਹੋ। ਸੋ ਵੋਟ ਜਿਹਨੂੰ ਪਾਣੀ ਆ, ਸਹੀ ਬੰਦੇ ਨੂੰ ਪਾਓ। ਬਾਕੀ ਮੈਂ ਇੱਕ ਗੱਲ ਹੋਰ ਕਹਿ ਦਿੰਦਾ ਆ ਕਿ ਹੁਣ ਇਹ ਕਹਿ ਦਿੰਦਾ ਕਿ ਵੋਟਾਂ ਜਿਹੜੀਆਂ ਕਿ ਇਹ ਲੇਟ ਹੋ ਗਈਆਂ ਆ, ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਔਰ ਇਹ ਵੋਟਾਂ ਜਿਹੜੀਆਂ ਆ, ਭਗਵੰਤ ਮਾਨ ਸਰਕਾਰ, ਮੈਂ ਕਾਫੀ ਸਮਾਂ ਪਹਿਲਾਂ ਦੋ ਜਦੋਂ ਵੋਟਾਂ ਦਾ ਤਰੀਕ ਦਾ ਵੀ ਤੈਅ ਹੋ ਗਿਆ ਸੀ, ਤਰੀਕ ਵੀ ਐਲਾਨ ਹੋ ਗਈ ਸੀ, ਦੋ ਤਿੰਨ ਵਾਰ ਤਰੀਕਾਂ ਐਲਾਨ ਹੋਈ ਆ, ਮੈਂ ਉਸੇ ਵਕਤ ਵੀ ਆਪਣੀਆਂ ਵੀਡੀਓ ਪਾਈਆਂ। ਪੁਰਾਣੀਆਂ ਮੇਰੀਆਂ ਵੀਡੀਓ Nawanshahr Doaba YouTube channel ਤੇ ਕੱਢ ਕੇ ਦੇਖ ਸਕਦੇ ਆ ਕਿ ਸਰਕਾਰ ਦਾ ਐਲਾਨ ਹੋਵੇ ਤੇ ਮੈਂ ਉਹਦੇ ਉਲਟ ਖਬਰ ਦਿੰਦਾ ਦਿੰਦਾ ਹੋਵਾਂ ਔਰ ਉਹੀ ਲਾਗੂ ਹੋਇਆ ਹੋਵੇ। ਹੁਣ ਵੀ ਮੈਂ ਕਹਿ ਰਿਹਾ ਕਿ ਇਹ ਸਰਕਾਰ ਕਿਉਂ ਨਹੀਂ ਪੰਚਾਇਤੀ ਚੋਣਾਂ ਕਰਵਾਉਣਾ ਚਾਹੁੰਦੀ, ਉਹਦੇ ਪਿੱਛੇ ਇੱਕ ਰਾਜ ਆ, ਕਿਉਂਕਿ ਸਰਕਾਰ ਇਹ ਦੇਖ ਰਹੀ ਆ ਕਿ ਪਿੰਡਾਂ ਦੇ ਵਿੱਚ ਹਮੇਸ਼ਾ ਹੀ ਅਕਾਲੀ, ਕਾਂਗਰਸ, ਬੀਐਸਪੀ ਜਾਂ ਉਹੀ ਜਿਹੜੇ ਆ ਮੁੜ ਮੁੜ ਕੇ ਘੁੰਮ ਕਰਕੇ ਉਹਨਾਂ ਦੇ ਸਰਪੰਚ ਪੰਚ ਆਉਂਦੇ ਰਹੇ ਆ। ਪੰਜਾਬ ਸਰਕਾਰ, ਇਹ ਅੰਦਰ ਦੀ ਗੱਲ ਹੁੰਦੀ ਆ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ। ਪੰਜਾਬ ਸਰਕਾਰ ਇਹ ਵੀ ਸਰਵੇ ਕਰ ਲੈਂਦੀ ਆ ਕਿ ਜਿਹੜੀਆਂ ਸਾਡੀ ਸੱਤਾ ਵਿੱਚ ਤਾਂ ਆ ਗਏ ਆ, ਪਰ ਜਿਹੜੇ ਪਿੰਡਾਂ ਦੇ ਸਰਪੰਚ ਪੰਚ ਜਾਂ ਪੰਚਾਇਤਾਂ ਬਣਨ, ਉਹ ਉਹਨਾਂ ਦੀਆਂ ਆਪਣੀਆਂ ਬਣਨ। ਇਸ ਕਰਕੇ ਉਹ ਉਸ ਮਾਹੌਲ ਨੂੰ ਵੀ ਜਿਹੜਾ ਆ, ਉਹਨਾਂ ਕੋਲ ਜਿਹੜੀਆਂ ਗੁਪਤ ਰਿਪੋਰਟਾਂ ਪਹੁੰਚਦੀਆਂ ਹੈਗੀਆਂ। ਸੋ ਜਦ ਤੱਕ ਉਹਨਾਂ ਨੂੰ ਉਹ ਮਾਹੌਲ ਸਹੀ ਨਹੀਂ ਲੱਗਦਾ, ਤਦ ਤੱਕ ਉਹ ਵੋਟਾਂ ਨੂੰ ਕਿਸੇ ਨਾ ਕਿਸੇ ਬਹਾਨੇ ਕਰਕੇ ਪੈਂਡਿੰਗ ਕਰ ਦਿੰਦੀਆਂ ਹੈਗੀਆਂ, ਅੱਗੇ ਤੋਂ ਅੱਗੇ ਕਰ ਦਿੰਦੇ ਆ। ਜਦੋਂ ਉਹਨਾਂ ਨੂੰ ਇਹ ਥੋੜ੍ਹਾ ਜਿਹਾ ਵਿਸ਼ਵਾਸ ਹੋ ਜਾਂਦਾ ਹੋ ਜਾਂਦਾ ਪੰਜਾਹ ਸੱਠ ਪਰਸੈਂਟ ਕਿ ਹੁਣ ਸਾਡੇ ਆਮ ਆਦਮੀ ਪਾਰਟੀ, ਜਿੱਦਾਂ ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਆ, ਕਿ ਸਾਡੇ ਪੰਚ ਸਰਪੰਚ ਆ ਜਾਣਗੇ, ਸਾਡਾ ਜਿੱਥੇ ਜੇ ਅਸੀਂ ਉੱਪਰ ਰਾਜ ਕਰ ਰਹੇ ਹਾਂ ਤਾਂ ਥੱਲੇ ਵੀ ਸਾਡਾ ਰਾਜ ਹੋਏਗਾ। ਇਹੋ ਜਿਹੀਆਂ ਸਥਿਤੀਆਂ ਜਿਹੜੀਆਂ ਉਹ ਹੋ ਜਾਂਦੀਆਂ ਹੈਗੀਆਂ ਆ ਕਈ ਵਾਰ, ਇਸ ਕਰਕੇ ਵੋਟਾਂ ਲੇਟ ਹੁੰਦੀਆਂ। ਮੈਂ ਅੱਜ ਵੀ ਕਹਿ ਰਿਹਾ ਕਿ ਇਹ ਵੋਟਾਂ ਦਾ ਜਿਹੜਾ ਹੁਣ ਵੀ ਆ, ਜਾਂ ਤਾਂ ਮਾਨ ਸਰਕਾਰ ਜਿਹੜੀ ਆ ਇੱਕ ਫਾਈਨਲ ਡੇਟ ਤੈਅ ਕਰੇ, ਉਹ ਡੇਟ ਉਹਨੇ ਤੈਅ ਹਜੇ ਕਰਨੀ ਨਹੀਂ, ਕਿਉਂ ਜਦੋਂ ਤੱਕ ਉਹਨਾਂ ਨੂੰ ਭਰੋਸਾ ਨਹੀਂ ਹੁੰਦਾ ਹੈਗਾ। ਇਸ ਕਰਕੇ ਜਿਹੜੀਆਂ ਇਹ ਪੰਚਾਇਤੀ ਚੋਣਾਂ ਲੇਟ ਹੋ ਰਹੀਆਂ ਨੇ, ਹੋਰ ਕੋਈ ਕਾਰਨ ਨਹੀਂ, ਕਾਰਨ ਉਹਦੇ ਵਿੱਚ ਬਣਾ ਦਿੱਤਾ ਜਾਂਦਾ ਆ। ਕੋਰਟ ਵੱਲੋਂ ਵੀ ਜਦੋਂ ਫਟਕਾਰ ਲਾਈ ਜਾਂਦੀ ਆ ਪੰਜਾਬ ਸਰਕਾਰ ਨੂੰ, ਇਹ ਕੋਈ ਨਾ ਕੋਈ ਆਨਾ ਬਹਾਨਾ ਲੱਭ ਲੈਂਦੇ ਹੈਗੇ ਆ। ਹੁਣ ਅਗਲੇ ਮਹੀਨਾ ਆ ਜਿਹੜਾ ਮਹੀਨਾ ਸ਼ੁਰੂ ਹੋ ਗਿਆ ਆ, ਵੋਟਾਂ ਇਹਦੇ ਵਿੱਚ ਵੀ ਨਹੀਂ ਪੈ ਰਹੀਆਂ ਹੈਗੀਆਂ। ਵੋਟਾਂ ਹੋਰ ਲੇਟ ਤੋਂ ਲੇਟ ਕਿਸੇ ਨਾ ਕਿਸੇ ਆਨੇ ਬਹਾਨੇ ਹੋਣਗੀਆਂ। ਪਰ ਤੁਸੀਂ ਪੰਜ ਸਾਲ ਲਈ ਆਪਣੇ ਪਿੰਡ ਨੂੰ ਹਵਾਲੇ ਕਰਨਾ ਆ, ਉਹੋ ਜਿਹੇ ਸ਼ਖਸਾਂ ਦੀ ਜ਼ਰੂਰ ਦੇਖਿਓ ਕਿ ਜਿਹੜੇ ਧਾਰਮਿਕ ਆਸਥਾ ਦਾ ਲੈ ਕੇ, ਜਾਤੀਵਾਦ ਦਾ ਸਹਾਰਾ ਲੈ ਕੇ ਪਿੰਡ ਵਿੱਚ ਪਹਿਲਾਂ ਰਹਿੰਦੇ ਨਹੀਂ, ਫਿਰ ਆ ਜਾਂਦੇ ਆ। ਉਹਨਾਂ ਤੋਂ ਪਹਿਲਾਂ ਪਿੰਡ ਦਾ ਜਾਂ ਮੁਹੱਲੇ ਦਾ ਮਾਹੌਲ ਕੀ ਸੀ ਤੇ ਬਾਅਦ ਵਿੱਚ ਕੀ ਹੋ ਜਾਂਦਾ ਆ, ਇਹ ਜ਼ਰੂਰ ਦੇਖਣਾ, ਕਿਉਂਕਿ ਅਸੀਂ ਬਹੁਤ ਸਾਰੇ ਪਿੰਡਾਂ ਵਿੱਚ ਜਾਂਦੇ ਹਾਂ ਖਬਰ ਕਵਰ ਕਰਨ, ਤਾਂ ਉੱਥੇ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਹੈਗੀਆਂ। ਸੋ ਵੋਟ ਪਾਉਣ ਤੋਂ ਪਹਿਲਾਂ ਸੋਚੋ ਕਿ ਤੁਸੀਂ ਜਿਸ ਨੂੰ ਵੋਟ ਪਾ ਰਹੇ ਹੋ ਕਿ ਉਹ ਸ਼ਖਸ ਸਹੀ ਹੈ। ਔਰ ਕੱਸ ਲਓ ਕਮਰ ਜਿਨ੍ਹਾਂ ਨੇ ਸਰਪੰਚ ਖੜ੍ਹੇ ਹੋਣਾ, ਹੁਣ ਨਹੀਂ ਉੱਦਾਂ ਚੱਲਣੀ ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਹੁਣ ਉਹ ਕੰਮ ਨਹੀਂ ਹੋਣੇ ਕਿ ਲੱਖ ਰੁਪਇਆ ਉੱਧਰ ਚਾੜ੍ਹਿਆ, ਦੋ ਲੱਖ ਉੱਧਰ ਚਾੜ੍ਹਿਆ, ਜੋੜ ਤੋੜ ਕੀਤਾ ਤੇ ਬਣ ਗਏ ਸਰਪੰਚ। ਹੁਣ ਇਹ ਕੰਮ ਹੀ ਨਹੀਂ ਹੋਣਾ ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਹੁਣ ਤੁਹਾਡੀ ਸਿੱਧੀ ਵੋਟ ਪਏਗੀ ਇੱਕ ਪੰਚ ਦੀ ਤੇ ਇੱਕ ਸਰਪੰਚ ਦੀ, ਜੋ ਸਾਨੂੰ ਸੂਚਨਾ ਮਿਲੀ ਆ। ਸਹੀ ਪੰਚ ਔਰ ਸਰਪੰਚ ਚੁਣੋ। ਧੰਨਵਾਦ।